News16 today ਦੇਖ ਰਹੇ ਸਾਰੇ ਤਮਾਮ ਦਰਸ਼ਕਾਂ ਦਾ ਮੈਂ ਸੌਮਿਆ ਖੰਨਾ ਅੰਮ੍ਰਿਤਸਰ ਤੋਂ ਹਾਰਦਿਕ ਸਵਾਗਤ ਕਰਦੀ ਹਾਂ। ਅੱਜ ਆਪਾਂ ਤੁਹਾਨੂੰ ਮਿਲਵਾਉਣ ਜਾ ਰਹੇ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਜਿਨ੍ਹਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਾਉਣ ਦੇ ਲਈ ਬਹੁਤ ਜ਼ਿਆਦਾ ਕਦਮ ਚੁੱਕੇ ਨੇ। 10 ਸਾਲ ਤੋਂ ਚਲਾ ਰਹੇ ਨੇ ਇੱਕ ਐਨਜੀਓ ਜਿਹਦਾ ਨਾਮ ਹੈ ਜਾਗਦਾ ਜ਼ਮੀਰ, ਜਿਸ ਦੇ ਵਿੱਚ ਉਹ ਬਹੁਤ ਜ਼ਿਆਦਾ ਲੋੜਵੰਦ ਲੋਕਾਂ ਦੀ ਮਦਦ ਕਰਦੇ ਹੈ ਤੇ ਸੱਚ ਦੇ ਨਾਲ ਚੱਲਦੇ ਹੋਏ ਹਰ ਕਿਸੇ ਨੂੰ ਇਨਸਾਫ ਦਿਵਾਉਂਦੇ ਹੈ। ਲੇਕਿਨ ਆਖਿਰ ਕਿਉਂ ਉਸ ਇਨਸਾਨ ਦੇ ਉੱਪਰ ਕਾਫੀ ਜ਼ਿਆਦਾ ਲੋਕਾਂ ਵੱਲੋਂ ਉਂਗਲ ਚੁੱਕੀ ਗਈ ਹੈ? ਆਓ ਆਪਾਂ ਸਭ ਤੋਂ ਪਹਿਲਾਂ ਇਸੇ ਬਾਰੇ ਗੱਲ ਕਰਾਂਗੇ। ਮਿਲਵਾਉਣ ਜਾ ਰਹੇ ਹਾਂ ਸੁਭਾਸ਼ ਸਹਿਗਲ ਜੀ ਦੇ ਨਾਲ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ। ਸਰ, 10 ਸਾਲ ਤੋਂ ਜਾਗਦਾ ਜ਼ਮੀਰ ਬਹੁਤ ਵਧੀਆ ਕੰਮ ਕਰ ਰਹੀ ਹੈ, ਪਰ ਕਿਉਂ ਇਦਾਂ ਹੋ ਰਿਹਾ ਹੈ ਕਿ ਕੁਝ ਲੋਕ ਜਿਹੜੇ ਹੈ ਉਹ ਇੱਕ ਵਧੀਆ ਇਨਸਾਨ ਦੇ ਉੱਪਰ ਉਂਗਲ ਚੁੱਕ ਰਹੀ ਹੈ, ਉਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ?
ਸਾਰਿਆਂ ਨੂੰ ਮੇਰੀ ਜੈ ਸ਼ੰਕਰ, ਜੈ ਸਿਆ ਰਾਮ, ਸਤਿ ਸ੍ਰੀ ਅਕਾਲ, ਨਮਸਕਾਰ। ਆਪਾਂ ਆਪਣੇ ਕਰਮ ਕਰਨ ਆਏ ਹਾਂ।
ਜੀ।
ਪਰਮਾਤਮਾ ਨੇ ਸਾਨੂੰ ਜਨਮ ਦਿੱਤਾ ਹੈ ਵੀ ਚੰਗੇ ਕਰਮ ਕਰੀਏ।
ਜੀ।
ਹੁਣ ਮੈਂ ਜਿਹੜੇ ਕਰਮ ਕਰ ਰਿਹਾ ਵਾਂ, ਹੋ ਸਕਦਾ ਮੈਨੂੰ ਚੰਗੇ ਲੱਗਦੇ ਹੋਣ, ਅੱਗੋਂ ਕਿਸੇ ਨੂੰ ਨਾ ਚੰਗੇ ਲੱਗਦੇ ਹੋਣ। ਜਾਗਦਾ ਜ਼ਮੀਰ ਜਦੋਂ ਹੋਂਦ ਚ ਆਈ ਏ, ਉਹਨੇ ਪੰਜਾਬ ਵਿੱਚ ਫੈਲੀ ਭ੍ਰਸ਼ਟਾਚਾਰੀ ਖਿਲਾਫ ਆਵਾਜ਼ ਚੁੱਕੀ ਏ ਔਰ ਚਿੱਟੇ ਖਿਲਾਫ ਆਵਾਜ਼ ਚੁੱਕੀ ਏ। ਸਾਨੂੰ ਇਸ ਚੀਜ਼ ਦਾ ਬੜਾ ਮਾਣ ਹੈ, ਬੜਾ ਗਰਵ ਹੈ। ਅਸੀਂ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਸਭ ਤੋਂ ਜ਼ਿਆਦਾ ਚਿੱਟੇ ਦਾ ਵਿਰੋਧ ਕੀਤਾ ਹੈ। ਅਸੀਂ ਇਸ ਚੀਜ਼ ਦਾ ਮਾਣ ਕਰਦੇ ਹਾਂ, ਸਾਨੂੰ ਗਰੂਰ ਹੈ ਵੀ ਪੰਜਾਬ ਦੇ ਕਿਸੇ ਵੀ ਲੀਡਰ, ਚਾਹੇ ਉਹ ਐਮਪੀ ਰਿਹਾ ਹੋਵੇ, ਚਾਹੇ ਉਹ ਐਮਐਲਏ ਰਿਹਾ ਹੋਵੇ, ਚਾਹੇ ਉਹ ਕੌਂਸਲਰ ਰਿਹਾ ਹੋਵੇ, ਪਿਛਲੇ 15 ਸਾਲ ਤੋਂ ਲੈ ਕੇ ਅੱਜ ਤੱਕ ਕਿਸੇ ਵੀ ਕੌਂਸਲਰ, ਕਿਸੇ ਵੀ ਐਮਐਲਏ, ਕਿਸੇ ਵੀ ਐਮਪੀ, ਕਿਸੇ ਵੀ ਸਰਪੰਚ, ਕਿਸੇ ਵੀ ਸੀਐਮ ਨੇ ਓਨਾ ਚਿੱਟੇ ਦਾ ਵਿਰੋਧ ਨਹੀਂ ਕੀਤਾ ਹੋਏਗਾ ਜਿੰਨਾ ਸੇਵਾਦਾਰ ਜਾਗਦਾ ਜ਼ਮੀਰ ਨੇ ਕੀਤਾ ਹੈ। ਜਦੋਂ ਮਰਜ਼ੀ ਸੋਸ਼ਲ ਮੀਡੀਆ ਚੈੱਕ ਕਰ ਲਓ, ਅਸੀਂ ਅਕਸਰ ਲਾਈਵ ਰਹੇ ਹਾਂ, ਅਸੀਂ ਅਕਸਰ ਲੋਕਾਂ ਦੇ ਇਲਾਜ ਕਰਾਏ ਆ, ਅਸੀਂ ਅਕਸਰ ਪੁਲਿਸ ਕਮਿਸ਼ਨਰ ਨੂੰ ਜਾਣਕਾਰੀ ਦਿੱਤੀ ਹੈ ਚਿੱਟੇ ਵਪਾਰੀਆਂ ਦੇ ਖਿਲਾਫ। ਜਦੋਂ ਸੁਖਚੈਨ ਸਿੰਘ ਗਿੱਲ ਜੀ ਹੁੰਦੇ ਸੀ ਮਾਨਯੋਗ ਕਮਿਸ਼ਨਰ, ਪੁਲਿਸ ਕਮਿਸ਼ਨਰ, ਅਸੀਂ ਉਹਨਾਂ ਨੂੰ ਵੀ ਜਾਣਕਾਰੀ ਦਿੰਦੇ ਰਹੇ ਹਾਂ। ਉਸ ਤੋਂ ਇਲਾਵਾ ਜਿਹੜੇ ਮਾਨਯੋਗ ਪੁਲਿਸ ਕਮਿਸ਼ਨਰ ਸਰਦਾਰ ਨੌਨਿਹਾਲ ਸਿੰਘ ਜੀ ਆਏ ਸੀ, ਉਹਨਾਂ ਨੂੰ ਵੀ ਜਾਣਕਾਰੀ ਦਿੰਦੇ ਰਹੇ ਹਾਂ। ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਵੀ ਅਸੀਂ ਇਸ ਬਾਰੇ ਜਾਣਕਾਰੀ ਦਿੰਦੇ ਆ ਰਹੇ ਹਾਂ। ਔਰ ਜਿਹੜੇ ਜਿਹੜੇ ਹਲਕਿਆਂ ਦੇ ਐਮਐਲਏ ਆ, ਜਿਨ੍ਹਾਂ ਜਿਨ੍ਹਾਂ ਦੇ ਹਲਕਿਆਂ 'ਚ ਚਿੱਟੇ ਦੀਆਂ ਦੁਕਾਨਾਂ ਸਾਜੀਆਂ ਹੈ, ਚੱਲਦੀਆਂ ਪਈਆਂ, ਉਹਦੀ ਜਾਣਕਾਰੀ ਅਸੀਂ ਅਕਸਰ ਐਮਐਲਏ ਨੂੰ ਦਿੰਦੇ ਹਾਂ। ਹੁਣ ਕਾਰਵਾਈ ਕਰਵਾਉਣਾ ਜਾਂ ਕਰਨਾ ਇਹਨਾਂ ਤੇ ਡਿਪੈਂਡੇਬਲ ਕਰਦਾ ਹੈ, ਕਿਉਂਕਿ ਸਾਡਾ ਫਰਜ਼ ਹੈ ਵੀ ਇਹਨਾਂ ਦੇ ਜ਼ਮੀਰ ਜਗਾਉਣਾ। ਅਸੀਂ ਇਹਨਾਂ ਦੇ ਜ਼ਮੀਰ ਜਗਾਉਂਦੇ ਹਾਂ, ਇਹਨਾਂ ਨੂੰ ਅਹਿਸਾਸ ਕਰਾਉਂਦੇ ਹਾਂ ਵੀ ਪੰਜਾਬ ਨੂੰ ਬਚਾ ਲਓ, ਪੰਜਾਬ ਖਾਲੀ ਹੋ ਰਿਹਾ ਜੇ, ਤੁਹਾਡਾ ਵਿਕਾਸ ਵਿਸਤਾਰ ਇੱਥੇ ਰਹਿ ਜਾਣਾ। ਵਿਕਾਸ ਦਾ ਕੀ ਫਾਇਦਾ ਜੇਕਰ ਸਾਡਾ ਯੁਵਾ ਹੀ ਨਾ ਹੋਇਆ, ਜੇਕਰ ਸਾਡਾ ਯੁਵਾ ਬਾਹਰ ਚਲਾ ਗਿਆ, ਜੇਕਰ ਸਾਡੇ ਬੱਚੇ ਨਸ਼ੇ ਦੀ ਬਲੀ ਚੜ੍ਹ ਗਏ, ਪੰਜਾਬ ਖਾਲੀ ਹੋ ਜਾਏਗਾ ਤੇ ਵਿਕਾਸ ਕਰਕੇ ਕੀ ਕਰ ਲੋਗੇ?
ਜੀ।
ਇਸ ਕਰਕੇ ਸਭ ਤੋਂ ਪਹਿਲਾਂ ਜਿਹੜਾ ਪੰਜਾਬ ਵਿੱਚ ਚਿੱਟੇ ਦਾ ਕੋਹੜ, ਜਿਹੜਾ ਛੇਵਾਂ ਦਰਿਆ ਇਸ ਵੇਲੇ ਪੰਜਾਬ ਵਿੱਚ ਵਗ ਰਿਹਾ ਹੈ, ਇਹਨੂੰ ਰੋਕੋ। ਹਰ ਇੱਕ ਪੁਲਿਸ ਅਫਸਰ ਦੀ ਡਿਊਟੀ ਹੈ ਚਿੱਟੇ ਨੂੰ ਰੋਕੇ, ਹਰ ਇੱਕ ਨਾਗਰਿਕ ਦੀ ਡਿਊਟੀ ਹੈ ਚਿੱਟੇ ਰੋਕੇ, ਹਰ ਇੱਕ ਲੀਡਰ ਦੀ ਡਿਊਟੀ ਹੈ ਚਿੱਟੇ ਰੋਕੇ, ਹਰ ਇੱਕ ਪੋਲੀਟੀਕਲ ਪਾਰਟੀ ਦੀ ਤੇ ਹਰ ਇੱਕ ਸਮਾਜਿਕ ਸੰਸਥਾਵਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਵੀ ਉਹਨਾਂ ਦੇ ਮੁਹੱਲੇ 'ਚ ਜਿੱਥੇ ਜਿੱਥੇ ਵੀ ਕਿਤੇ ਚਿੱਟੇ ਦਾ ਕੰਮ ਲੋਕੀ ਕਰਦੇ ਆ, ਜਿਨ੍ਹਾਂ ਬਾਰੇ ਉਹਨਾਂ ਨੂੰ ਸਹੀ ਜਾਣਕਾਰੀ ਹੈ, ਉਹਦੀ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਟੋਲ ਫ੍ਰੀ ਨੰਬਰ ਦਿੱਤਾ ਗਿਆ ਹੈ, ਉੱਥੇ ਉਹਦੀ ਜਾਣਕਾਰੀ ਦਿੱਤੀ ਜਾਵੇ ਔਰ ਜਿਹੜੇ ਇਹ ਡਰੱਗਸ ਮਾਫੀਆ ਹੈਗਾ, ਇਹਦਾ ਅੰਤ ਕੀਤਾ ਜਾਵੇ।
ਸਹਿਗਲ ਸਾਹਿਬ, ਵੇਖਿਆ ਜਾਵੇ ਤਾਂ ਪੁਲਿਸ ਵੱਲੋਂ ਜੇ ਆਪਾਂ ਕਰੀਏ ਕਿ ਪੰਜਾਬ ਦੇ ਜਿਹੜੇ ਸੀਐਮ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਹੈ ਤੇ ਰੋਜ਼ ਦੇ ਰੋਜ਼ ਹੀ ਪੰਜਾਬ ਪੁਲਿਸ ਵੱਲੋਂ, ਅੰਮ੍ਰਿਤਸਰ ਪੁਲਿਸ ਵੱਲੋਂ ਨਸ਼ਾ ਤਸਕਰੀ ਦੇ ਘਰ ਵੀ ਜਿਹੜੇ ਨੇ ਤੋੜੇ ਜਾ ਰਹੇ ਹੈ। ਕਿਸ ਤਰੀਕੇ ਨਾਲ ਵੇਖਦੇ ਹੋ ਇਸ ਚੀਜ਼ ਨੂੰ?
ਮਾਨਯੋਗ ਸੀਐਮ ਪੰਜਾਬ ਭਗਵੰਤ ਮਾਨ ਜੀ ਨੇ ਬੜਾ ਸੋਹਣਾ ਉਪਰਾਲਾ ਜਿਹੜਾ ਹੈਗਾ ਪੰਜਾਬ ਵਿੱਚ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਔਰ ਉਹਦੇ ਵਿੱਚ ਕਾਫੀ ਹੱਦ ਤੱਕ ਕਾਮਯਾਬ ਵੀ ਹੋਏ ਆ। ਗੱਲ ਕਰੀਏ ਪੰਜਾਬ ਦੀ, ਡੀਜੀਪੀ ਗੌਰਵ ਯਾਦਵ ਜੀ ਬਹੁਤ ਵਧੀਆ ਰੋਲ ਅਦਾ ਕਰ ਰਹੇ ਆ।
ਬਿਲਕੁਲ ਜੀ।
ਔਰ ਪੰਜਾਬ ਪੁਲਿਸ ਦੇ ਮਾਨ, ਅੰਮ੍ਰਿਤਸਰ ਦੇ ਮਾਨ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਮੈਂ ਉਹਨਾਂ ਦਾ ਫੈਨ ਆ।
ਜੀ, ਜੀ।
ਵੇਖੋ ਜੀ ਤੁਸੀਂ, ਮੈਂ ਪੁਲਿਸ ਦੇ ਖਿਲਾਫ ਹੁੰਦਾ ਜੇ, ਬਹੁਤ ਘੱਟ ਮੈਂ ਪੁਲਿਸ ਦੀ ਤਾਰੀਫ ਕਰਦਾ, ਪਰ ਮੈਂ ਜਿੰਨੀ ਵਾਰ ਵੀ ਆਈ ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਦਾ ਨਾਂ ਲਿਆ ਨਾ, ਬੜੇ ਸਤਿਕਾਰ ਨਾਲ ਲਿਆ।
ਜੀ, ਬਿਲਕੁਲ।
ਪਰ ਅੱਜ ਉਹਨਾਂ ਦੀ ਟੀਮ ਥੱਲੇ ਵੀ ਵਧੀਆ ਕੰਮ ਕਰ ਰਹੀ ਹੈ। ਠੀਕ ਹੈ, ਨਿੱਕੀ ਮੋਟੀ ਗੱਲ ਹੋ ਸਕਦੀ ਹੈ, ਪਰ ਪੁਲਿਸ ਪ੍ਰਸ਼ਾਸਨ ਨੇ, ਤੁਸੀਂ ਨੋਟ ਕਰੋ, ਜਿਹੜਾ ਛੇਹਰਟੇ ਬੰਬ ਬਲਾਸਟ ਹੋਇਆ, ਉਹਦਾ ਮੈਟਰ ਕਿੰਨੀ ਛੇਤੀ ਸੌਰਟ ਆਊਟ ਕੀਤਾ।
ਬਿਲਕੁਲ ਜੀ।
ਜਿਹੜਾ ਉੱਥੇ ਮਤਲਬ ਪਟਿਆਲੇ ਇੱਕ ਐਨਆਰਆਈ ਮੁੰਡਾ ਇੱਕ ਬੱਚੇ ਨੂੰ ਲੈ ਗਿਆ ਕਿਡਨੈਪ ਕਰਕੇ, ਪੁਲਿਸ ਨੇ ਉਹਨੂੰ ਛੇਤੀ ਐਨਕਾਊਂਟਰ ਕਰਕੇ ਤੇ ਬੱਚਾ ਉਹਦੇ ਪਰਿਵਾਰ ਨੂੰ ਦਿੱਤਾ।
ਐਨਕਾਊਂਟਰ ਕਰਤਾ।
ਯਾਨੀ ਕਿ ਪੁਲਿਸ 'ਚ ਚੇਂਜ ਆਈ ਹੈ। ਭਗਵੰਤ ਮਾਨ ਨੇ ਉਹਨਾਂ 'ਚ ਇੱਕ ਐਨਰਜੀ ਭਰ ਦਿੱਤੀ ਹੈ, ਇੱਕ ਇਮਾਨਦਾਰੀ ਦੀ ਐਨਰਜੀ ਭਰੀ ਹੈ ਵੀ ਲੋਕਾਂ ਦੀ ਸੇਵਾ ਕਰੋ, ਤੁਹਾਨੂੰ ਮੇਵਾ ਵਾਹਿਗੁਰੂ ਦੇਗਾ।
ਜੀ, ਜੀ।
ਔਰ ਹੋ ਸਕਦਾ ਹੌਲੀ ਹੌਲੀ ਮਤਲਬ ਜਿਹੜੇ ਇੱਥੋਂ ਦੇ ਲੀਡਰਸ ਨੇ ਉਹ ਵੀ ਉਸ ਪਾਸੇ ਵੱਲ ਤੁਰ ਪੈਣ ਔਰ ਪੰਜਾਬ ਜਦੋਂ ਸਾਰਾ ਇਸ ਪਾਸੇ ਤੁਰੇਗਾ, ਪੰਜਾਬ ਖੁਸ਼ਹਾਲ ਹੋ ਜਾਏਗਾ। ਪਰ ਅੱਜ ਜਿਵੇਂ ਮੈਂ ਨੋਟ ਕੀਤਾ ਹੈ, ਮੇਰੀ ਐਨਜੀਓ ਨੇ ਮਹਿਸੂਸ ਕੀਤਾ ਹੈ, ਪੋਲੀਟੀਕਲ ਪਾਰਟੀਆਂ ਨੇ ਵੀ ਮਹਿਸੂਸ ਕੀਤਾ ਹੈ ਵੀ ਜਿਹੜੀ ਨਸ਼ੇ ਦੀ ਚਾਦਰ ਹੈ ਉਹ ਆਪਣਾ ਦਾਇਰਾ ਵਧਾ ਰਹੀ ਹੈ। ਉਹਦਾ ਕਾਰਨ ਹੈ ਜਿਹੜੇ ਵੱਡੇ ਮਗਰਮੱਛ ਹੈ ਉਹ ਪੁਲਿਸ ਦੀ ਪਹੁੰਚ ਤੋਂ ਹੈ।
ਜੀ।
ਪੁਲਿਸ ਨੂੰ ਪਤਾ ਵੀ ਹੈਗਾ ਹੈ ਵੀ ਵੱਡੇ ਮਗਰਮੱਛ ਕਿੱਥੇ ਆ।
ਜੀ।
ਪਰ ਮੈਂ ਹਾਲੇ ਤੱਕ ਅੰਮ੍ਰਿਤਸਰ ਵਿੱਚ ਕਿਸੇ ਵੱਡੇ ਮਗਰਮੱਛ ਤੇ ਕਾਰਵਾਈ ਹੁੰਦੀ ਨਹੀਂ ਵੇਖੀ।
ਅੱਛਾ ਜੀ।
ਜੇ ਵਾਕਈ ਕਈ ਲੀਡਰ ਬੋਲਦੇ ਪਏ ਆ ਓਪੋਜੀਸ਼ਨ ਵਾਲੇ ਵੀ ਉਹ ਜਿਹੜਾ ਐਸਐਸਪੀ ਏ ਰਾਜਜੀਤ ਭੁੱਲਰ, ਉਹਦੀ ਬਿਲਡਿੰਗ ਕਿਉਂ ਨਹੀਂ ਢਾਈ ਗਈ?
ਜੀ।
ਇੱਕ ਇੰਦਰਜੀਤ ਹੈ, ਉਹਦੀ ਬਿਲਡਿੰਗ ਕਿਉਂ ਨਹੀਂ ਢਾਈ ਗਈ? ਔਰ ਜਿਹੜੇ ਪੁਲਿਸ ਅਫਸਰ ਵਿੱਚ ਨਾਲ ਇਨਵੋਲਵ ਨੇ, ਜਿਹੜੇ ਡਰੱਗਸ ਇਨਵੋਲਵ ਨੇ, ਉਹਨਾਂ ਦੀਆਂ ਕਿੰਨਾ ਕਿੰਨਾ ਦੀਆਂ ਬਿਲਡਿੰਗਾਂ ਢਾਈਆਂ ਗਈਆਂ? ਕਮ ਸੇ ਕਮ ਇਹ ਸੋਸ਼ਲ ਮੀਡੀਆ ਦਿਖਾਣਾ ਚਾਹੀਦਾ ਹੈ, ਇਹਦਾ ਮੈਸੇਜ ਚੰਗਾ ਜਾਏਗਾ। ਮੇਰੇ ਹਿਸਾਬ ਸੇ ਭਗਵੰਤ ਮਾਨ ਜੀ ਨੂੰ ਵੀ ਗੁੰਮਰਾਹ ਕੀਤਾ ਜਾ ਰਿਹਾ ਹੈ।
ਮਤਲਬ ਕੋਈ ਪੂਰੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਔਰ ਜਾਂ ਜਿਹੜੇ ਉਹਨਾਂ ਨਾਲ ਟੀਮ ਹੈ, ਉਹ ਉਹਨਾਂ ਨੂੰ ਪੂਰੀ ਸਹੀ ਜਾਣਕਾਰੀ ਨਹੀਂ ਦਿੰਦੇ। ਅਸਲ ਵਿੱਚ ਕਾਰਵਾਈ ਜਿਹੜੀ ਹੋਣੀ ਚਾਹੀਦੀ ਨਾ, ਸਭ ਤੋਂ ਪਹਿਲਾਂ ਇੱਕ ਐਗਜ਼ਾਮਪਲ ਹੋਣੀ ਚਾਹੀਦੀ ਹੈ, ਐਗਜ਼ਾਮਪਲ ਸ਼ੁਰੂ ਹੋਣੀ ਚਾਹੀਦੀ ਹੈ। ਜਿਹਨੇ ਨਸ਼ਾ ਖਤਮ ਕਰਨਾ ਹੈ, ਨਸ਼ਾ ਖਤਮ ਕਰਨਾ ਪੁਲਿਸ ਨੇ, ਤੇ ਸਭ ਤੋਂ ਪਹਿਲਾਂ ਜਿਹੜੇ ਪੁਲਿਸ ਵਿੱਚ ਕਾਲੀਆਂ ਭੇਡਾਂ ਹੈ, ਉਹਨਾਂ ਤੇ ਕਾਰਵਾਈ ਕਰੋ, ਉਹਨਾਂ ਦੇ ਬੁਲਡੋਜ਼ਰ ਚਲਾਓ, ਜਿਨ੍ਹਾਂ ਜਿਨ੍ਹਾਂ ਦਾ ਨਸ਼ੇ 'ਚ ਨਾਂ ਆਂਦਾ ਪਿਆ ਹੈ।
ਜੀ, ਜੀ।
ਕਮ ਸੇ ਕਮ ਆਪਾਂ ਜੇਕਰ ਇਹੋ ਜਿਹੀ ਇੱਕ ਮਿਸਾਲ ਬਣਾਵਾਂਗੇ ਤੇ ਫਿਰ ਅਸੀਂ ਅੱਗੇ ਕਾਰਵਾਈ ਤਦ ਹੀ ਕਰਾਂਗੇ ਨਾ, ਕਾਰਵਾਈ ਤਾਂ ਪੁਲਿਸ ਨੇ ਕਰਨੀ ਹੈ, ਪੁਲਿਸ ਤਦ ਹੀ ਕਰੇਗੀ। ਪਰ ਮੈਂ ਸੰਤੁਸ਼ਟ ਨਹੀਂ ਹੈਗਾ ਪੁਲਿਸ ਦੀ ਕਾਰਵਾਈ ਤੋਂ।
ਜੀ। ਸਰ, ਅੱਜ ਕਾਂਗਰਸ ਵੱਲੋਂ ਇੱਕ ਬੜੇ ਹੀ ਜੋਸ਼ ਦੇ ਨਾਲ, ਇੱਕ ਰੋਸ਼ ਦੇ ਨਾਲ, ਆਪਾਂ ਕਹਿ ਸਕਦੇ ਹਾਂ ਰੋਸ਼ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਕਾਰਪੋਰੇਸ਼ਨ ਆਫਿਸ ਦੇ ਵਿੱਚ, ਜਿਹਦੇ ਵਿੱਚ ਸੁਣਨ ਦੇ ਵਿੱਚ ਆਇਆ ਕਿ ਬਹੁਤ ਜ਼ਿਆਦਾ ਰੋਸ਼ ਉੱਥੇ ਹੋ ਗਿਆ ਸੀ। ਕਿਸ ਤਰੀਕੇ ਨਾਲ ਤੁਸੀਂ ਇਹ ਚੀਜ਼ ਨੂੰ ਵੇਖਦੇ ਹੋ?
ਅੱਜ ਜਿਹੜੀ ਕਾਰਪੋਰੇਸ਼ਨ ਵਿੱਚ ਇੱਕ ਮੀਟਿੰਗ ਨਹੀਂ ਹੋਈ, ਇੱਕ ਜਲੂਸ ਨਿਕਲਿਆ, ਜਲੂਸ ਕੱਢਿਆ ਮਤਲਬ ਪੋਲੀਟੀਕਲ ਲੋਕ। ਜਿੰਨੀ ਉੱਥੇ ਅੱਜ ਕੁਕੜੂ ਕੁਕੜੂ ਹੋਈ ਹੈ ਨਾ, ਮਤਲਬ ਉਹਦੇ ਨਾਲ ਸਾਡਾ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ। ਉਹਦਾ ਲਾਈਵ ਹੋ ਰਿਹਾ ਹੈ ਔਰ ਜਲੂਸ ਉਹ ਵੇਖ ਰਹੇ ਆ, ਸਾਡੇ ਬੱਚੇ ਵੇਖ ਰਹੇ ਆ, ਵਿਦੇਸ਼ਾਂ 'ਚ ਬੈਠੇ ਸਾਡੇ ਬੱਚੇ ਵੇਖਦੇ ਪਏ ਆ ਵੀ ਅੰਮ੍ਰਿਤਸਰ 'ਚ ਕੁਰਸੀ ਦੇ ਭੇੜੀਏ ਕਿੰਨੇ ਆ, ਕੁਰਸੀ ਪਿੱਛੇ ਕਿਵੇਂ ਲੜ ਰਹੇ ਨੇ, ਕਿਵੇਂ ਕੁਕੜੂ ਕੜੂ ਕੜੂ ਕਰੀ ਜਾ ਰਹੇ ਆ। ਔਰ ਉਹਨਾਂ ਦੀ ਬੋਲੀ ਵੇਖੋ, ਉਹਨਾਂ ਮਤਲਬ ਕੀ ਉਹਨਾਂ ਨੇ ਜਨਤਾ ਨੂੰ ਸਹੂਲਤਾਂ ਦਿਖਾਣੀਆਂ, ਕੀ ਵਿਕਾਸ ਕਰਨਾ ਹੈ, ਕੀ ਵਿਸਤਾਰ ਕਰਨਾ ਹੈ। ਅੱਜ ਲੋੜ ਸੀ ਰਲ ਕੇ ਸਾਰੇ ਜਨਤਾ ਦੇ ਮੁੱਦਿਆਂ ਤੇ ਗੱਲ ਕਰਦੇ। ਕਿੰਨੇ ਚਿਰ ਤੋਂ, 3 ਸਾਲ ਤੋਂ ਨਹੀਂ, ਕਾਫੀ ਲੰਬੇ ਸਮੇਂ ਤੋਂ ਜਨਤਾ ਗੰਦਾ ਪਾਣੀ ਪੀ ਰਹੀ ਹੈ, ਜਿਨ੍ਹਾਂ ਕਰਕੇ ਕਈਆਂ ਲੋਕਾਂ ਨੂੰ ਕੈਂਸਰ ਹੋ ਗਈ ਹੈ, ਕਈ ਲੋਕ ਮੌਤ ਦੀ ਨੀਂਦ ਸੌਂ ਚੁੱਕੇ ਆ। ਪਰ ਸਾਡੇ ਲੀਡਰਾਂ ਨੂੰ ਕੁਰਸੀ ਚਾਹੀਦੀ ਹੈ, ਕੁਰਸੀ ਚਾਹੀਦੀ ਹੈ, ਕੁਰਸੀ, ਕੁਰਸੀ, ਕੁਰਸੀ। ਮੈਂ ਤਾਂ ਕਹਿੰਦਾ ਵਾਂ ਸਭ ਨੂੰ ਭੁੰਜੇ ਬਹਾ ਦਿਓ, ਕੁਰਸੀ ਰਵੇ ਹੀ ਨਾ। ਜਿੰਨੇ ਵੀ ਲੀਡਰਾਂ ਨੂੰ ਭੁੰਜੇ ਬਹਿਣਾ ਚਾਹੀਦਾ। ਜਦੋਂ ਇਹਨਾਂ ਨੂੰ ਅਕਲ ਆਏਗੀ ਨਾ ਸੰਗਤ ਦੇ ਬਹਿਣ ਦੀ, ਪੰਗਤ ਦੇ ਬਹਿਣ ਦੀ, ਸ਼ਾਇਦ ਇਹਨਾਂ ਦੇ ਮਰੇ ਹੋਏ ਜ਼ਮੀਰ ਜਾਗਣ। ਉਹ ਲੋਕਾਂ ਨੂੰ ਸਹੂਲਤਾਂ ਦੇਵੋ, ਜਿਨ੍ਹਾਂ ਤੁਹਾਨੂੰ ਕੌਂਸਲਰ ਬਣਾਇਆ, ਉਹਨਾਂ ਨੂੰ ਪੁੱਛੋ ਕੀ ਕੰਮ ਹੈ, ਉਹਨਾਂ ਦੇ ਘਰਾਂ 'ਚ ਜਾਓ, ਉਹਨਾਂ ਦੀਆਂ ਮਦਦ ਕਰੋ। ਕਈਆਂ ਦੀਆਂ ਬੇਟੀਆਂ ਰੁਲਦੀਆਂ, ਬੇਟੀਆਂ ਦੇ ਵਿਆਹ ਹੁੰਦੇ ਆ, ਉਹਨਾਂ ਦੇ ਮਸਲੇ 'ਚ ਕੋਈ ਨਹੀਂ ਉਹਨਾਂ ਦਾ ਸਾਥ ਦਿੰਦਾ। ਜੇ ਕੋਈ ਦਿੰਦਾ ਹੈ, ਗਿਵ ਐਂਡ ਟੇਕ ਕਰਕੇ ਪਿੱਛੇ ਹੋ ਜਾਂਦਾ ਹੈ। ਉਹਦੇ ਵਿੱਚ ਪ੍ਰਸ਼ਾਸਨ ਵੀ ਦੋਸ਼ੀ ਹੈ ਔਰ ਜਿਹੜੇ ਸਾਡੇ ਮਤਲਬ ਦੋਗਲੇ ਪ੍ਰਧਾਨ ਹੈ, ਜਿਹੜੇ ਦਲਾਲ ਹੈ, ਜਿਨ੍ਹਾਂ ਆਪਣਾ ਧੰਦਾ ਬਣਾ ਲਿਆ ਹੈ, ਰੁਜ਼ਗਾਰ ਬਣਾ ਲਏ ਆ, ਉਹ ਦੋਸ਼ੀ ਹੈ। ਉਹਨਾਂ ਨੂੰ ਨਹੀਂ ਪਤਾ, ਜਿਹੜੇ ਵੀ ਲੋਕ ਇਹ ਗਲਤ ਕੰਮ ਕਰ ਰਹੇ ਆ, ਉਹਨਾਂ ਨੂੰ ਭੁਗਤਣੇ ਪੈਣੇ ਆ, ਕਿਉਂਕਿ ਮਾਲਕ ਨੇ, ਪ੍ਰਮਾਤਮਾ ਨੇ ਕਰਮਾਂ ਦਾ ਹਿਸਾਬ ਲੈਣਾ ਹੈ। ਜੇਕਰ ਮੈਂ ਕੋਈ ਮਾੜਾ ਕਰਮ ਕਰਾਂਗਾ, ਜੇ ਮੈਂ ਕੱਲ੍ਹ ਕਿਸੇ ਦਾ ਗਲਤ ਕਰਾਂਗਾ, ਤੇ ਮੈਂ ਵੀ ਉਹ ਭੁਗਤਾਂਗਾ।
ਸਰ, ਮੇਰਾ ਇੱਕ ਕੁਐਸਚਨ ਰਹੇਗਾ ਕਿ ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੋਏਗਾ ਕਿ ਹਿੰਦੂ ਸਮਾਜ ਵੱਲੋਂ, ਸਨਾਤਨੀਆਂ ਵੱਲੋਂ ਇੱਕ ਬਹੁਤ ਜ਼ਿਆਦਾ ਰੋਸ਼ ਥੋੜ੍ਹੇ ਦਿਨ ਪਹਿਲੇ ਵੇਖਣ ਨੂੰ ਮਿਲਿਆ ਸੀ, ਕਿਉਂਕਿ ਸੁਣਨ ਦੇ ਵਿੱਚ ਆ ਰਿਹਾ ਕਿ ਹਾਲ ਗੇਟ ਦੇ ਵਿੱਚ ਮਸਜਿਦ ਬਣਨ ਜਾ ਰਹੀ ਹੈ। ਇੱਕ ਮਸਜਿਦ ਆਲਰੇਡੀ ਬਹੁਤ ਵੱਡੀ ਵਾਲੀ ਆਪਾਂ ਕਹਿ ਸਕਦੇ ਹਾਂ ਹਾਲ ਗੇਟ ਦੇ ਵਿੱਚ ਹੈਗੀ ਹੈ, ਪਰ ਇੱਕ ਔਰ ਮਸਜਿਦ ਜਿਹੜੀ ਹੈ ਉਹ ਬਣਾਉਣ ਦੀ ਗੱਲ ਇੱਥੇ ਉੱਠ ਰਹੀ ਹੈ। ਕਿਸ ਤਰੀਕੇ ਨਾਲ ਵੇਖਦੇ ਹੋ?
ਜਿਹੜੇ ਇਹ ਫਿਰਕਾ ਪ੍ਰਸਤ ਲੋਕ ਨੇ, ਹਰ ਕੌਮ ਵਿੱਚ ਹੁੰਦੇ ਨੇ। ਇਹ ਜਿਹੜੇ ਮੁਸਲਮਾਨ ਵਿੱਚ ਕੁਝ ਫਿਰਕਾ ਪ੍ਰਸਤ ਲੋਕ ਹੈਗੇ ਨੇ, ਇਹ ਗੰਦੀ ਰਾਜਨੀਤੀ ਕਰ ਰਹੇ ਆ। ਇੱਥੇ ਮਤਲਬ ਅਮਨ ਚੈਨ ਨੂੰ ਖਰਾਬ ਕਰ ਰਿਹਾ ਮਸਜਿਦ ਬਣਾ ਕੇ। ਜਿੱਥੇ ਮੰਦਰ ਬਣੇ, ਉੱਥੇ ਮੰਦਰ ਰਹਿਣ ਦਿਓ। ਤੁਸੀਂ ਕਿਸੇ ਦੀ ਧਾਰਮਿਕ ਭਾਵਨਾ ਨੂੰ ਆਹਤ ਨਹੀਂ ਕਰ ਸਕਦੇ। ਪਰ ਬੜੀ ਖੁਸ਼ੀ ਦੀ ਗੱਲ ਹੈ, ਅੱਜ ਮੇਰਾ ਸਿਰ ਗਰਵ ਨਾਲ ਉੱਚਾ ਹੁੰਦਾ ਹੈ ਵੀ ਅੰਮ੍ਰਿਤਸਰ ਦੀਆਂ ਹਿੰਦੂ ਸੰਸਥਾਵਾਂ ਨੇ ਬੜੀ ਵਧੀਆ ਏਕਤਾ ਦਿਖਾਈ ਤੇ ਜਿਹੜੇ ਇਹ ਵਿਰੋਧੀ ਸੀ, ਜਿਹੜੇ ਦੇਸ਼ ਦੇ ਦੁਸ਼ਮਣ ਸੀ, ਜਿਹੜੇ ਦੇਸ਼ ਦੇ ਗੱਦਾਰ ਸੀ, ਉਹਨਾਂ ਨੂੰ ਉਹਨਾਂ ਦੇ ਮਕਸਦ 'ਚ ਕਾਮਯਾਬ ਨਹੀਂ ਹੋਣ ਦਿੱਤਾ। ਇਹਦੇ ਵਿੱਚ ਮੇਰੇ ਛੋਟੇ ਵੀਰ ਲੱਕੀ ਜੀ ਕੁੰਦਨ ਢਾਬੇ ਵਾਲੇ ਜੀ ਨੇ ਬਹੁਤ ਵਧੀਆ ਯੋਗਦਾਨ ਦਿੱਤਾ ਹੈ। ਸਾਡੇ ਜਿਹੜੇ ਹਾਈ ਕੋਰਟ ਦੇ ਵਕੀਲ ਨੇ ਲਲਿਤ ਮੋਹਨ ਗੁਲਾਟੀ ਜੀ, ਉਹ ਵੀ ਸਪੈਸ਼ਲ ਇੱਥੇ, ਉਹਨਾਂ ਬੜਾ ਵਧੀਆ ਯੋਗਦਾਨ ਦਿੱਤਾ ਹੈ। ਉਹਨਾਂ ਦਾ ਅੱਗੇ ਵੀ ਯੋਗਦਾਨ ਦੇਸ਼ ਨੂੰ ਹੈਗਾ ਹੈ। ਜਿਹੜਾ ਅਯੋਧਿਆ ਮੰਦਿਰ, ਜਿੱਥੇ ਅੱਜ ਹਰ ਕੌਮ ਦੇ ਲੋਕ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਨਤਮਸਤਕ ਹੋਣ ਜਾਂਦੇ ਨੇ ਅਯੋਧਿਆ ਨਗਰੀ, ਉਹ ਵੀ ਉਹਨਾਂ ਵਿੱਚ ਵੀ ਉਹਨੂੰ ਕੇਸ ਨੂੰ ਜਿਤਾਉਣ ਵਿੱਚ ਇੱਕ ਵਕੀਲ ਦਾ ਨਾਂ ਹੈ ਐਲ.ਐਮ. ਗੁਲਾਟੀ, ਲਲਿਤ ਮੋਹਨ ਗੁਲਾਟੀ, ਜਿਨ੍ਹਾਂ ਨੇ ਪੂਰਾ ਯੋਗਦਾਨ ਦਿੱਤਾ। ਔਰ ਜਿਹੜੀਆਂ ਅੰਮ੍ਰਿਤਸਰ ਦੀਆਂ ਮੈਂ ਗੱਲ ਕਰਾਂ ਸਮਾਜ ਸੇਵੀ ਸੰਸਥਾਵਾਂ, ਜਿਵੇਂ ਭਾਰਤੀ ਜਨਤਾ ਪਾਰਟੀ ਦੇ ਲੀਡਰ ਵੀ ਆਏ, ਆਮ ਆਦਮੀ ਪਾਰਟੀ ਦੇ ਲੋਕ ਵੀ ਆਏ, ਕਾਂਗਰਸ ਦੇ ਵੀ ਆਏ, ਅਕਾਲੀ ਦਲ ਦੇ ਵੀ ਆਏ। ਇਹ ਪਾਰਟੀ ਦਾ ਮਸਲਾ ਨਹੀਂ ਸੀ, ਇਹ ਮਸਲਾ ਸੀ ਮਤਲਬ ਧਰਮ ਦਾ। ਹਰ ਧਰਮ ਦੇ ਲੋਕਾਂ ਨੇ, ਹਿੰਦੂ, ਸਿੱਖ, ਮੁਸਲਮਾਨ, ਈਸਾਈਆਂ ਨੇ ਡਟ ਕੇ ਜਿਹੜੇ ਆ ਕੁਫਰ, ਜਿਹੜੇ ਆ ਘਟੀਆ ਲੋਕ ਨੇ, ਜਿਹੜੇ ਆ ਨੀਚ ਲੋਕ ਨੇ, ਜਿਹੜੇ ਇੱਥੇ ਮਸਜਿਦ ਬਣਾ ਕੇ ਮਤਲਬ ਹਿੰਦੂਆਂ ਦੀ ਭਾਵਨਾ ਨੂੰ, ਸਿੱਖਾਂ ਦੀ ਭਾਵਨਾ ਨੂੰ ਆਹਤ ਕਰਨਾ ਚਾਹੁੰਦੇ ਸੀ, ਇਹਨਾਂ ਵਿਘਟਨਕਾਰੀ ਤੱਤਵਾਂ ਦਾ ਇੱਥੋਂ ਸਫਾਇਆ ਕੀਤਾ ਹੈ। ਤੇ ਮੈਂ ਵਧਾਈ ਦੇ ਪਾਤਰ ਨੇ ਲੱਕੀ ਕੁੰਦਨ ਢਾਬੇ ਵਾਲੇ ਜੀ, ਤੇ ਜਿਹੜੇ ਇੱਥੇ ਮਤਲਬ ਸਾਡੇ ਪ੍ਰਦੀਪ ਜੀ ਨੇ, ਇਹਨਾਂ ਵੀ ਉੱਥੇ ਮੀਟਿੰਗ 'ਤੇ ਪਹੁੰਚ ਕੇ ਬਹੁਤ ਵਧੀਆ ਰੋਲ ਅਦਾ ਕੀਤਾ। ਔਰ ਜਿਹੜਾ ਇਹ ਮੰਦਿਰ ਦਾ ਜਿਹੜਾ ਇੱਥੇ ਇੱਕ ਮਸਜਿਦ ਬਣਦੀ ਪਈ ਸੀ, ਪ੍ਰਦੀਪ ਜੀ ਨੇ, ਗੁਲਾਟੀ ਜੀ ਨੇ ਵਧੀਆ ਰੋਲ ਅਦਾ ਕਰਕੇ ਉਸ ਜਿਹੜੇ ਮਨਸੂਬੇ ਸੀ, ਜਿਹੜੇ ਮਤਲਬ ਦੇਸ਼ ਵਿਰੋਧੀ ਤਾਕਤਾਂ ਦੇ ਮਨਸੂਬੇ ਫੇਲ ਕੀਤੇ।
ਜੀ ਸਰ, ਤੁਸੀਂ ਐਂਡ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਖਾਸ ਕਰਕੇ ਨਸ਼ੇ ਨੂੰ ਵੇਖ ਕੇ?
ਮੇਰੀ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਏ, ਸਾਰੇ ਪੋਲੀਟੀਕਲ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਏ, ਸਾਰੀ ਸਮਾਜਿਕ ਸੰਸਥਾਵਾਂ ਨੂੰ ਹੱਥ ਜੋੜ ਕੇ ਬੇਨਤੀ ਏ, ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਨਤੀ ਏ ਤੇ ਪੰਜਾਬ ਦੀ 2.75 ਕਰੋੜ ਜਨਤਾ ਨੂੰ, ਜੇਕਰ ਚਾਹੁੰਦੇ ਹੋ ਸਾਡੇ ਬੱਚੇ ਖੁਸ਼ਹਾਲ ਰਹਿਣ, ਪੰਜਾਬ ਖੁਸ਼ਹਾਲ ਰਵੇ, ਤਾਂ ਇੱਕ ਤੀਜਾ ਮਿੱਥ ਲਓ। ਜਿੱਥੇ ਵੀ ਤੁਹਾਨੂੰ ਕਿਸੇ ਨਸ਼ੇ ਦੇ ਵਪਾਰੀ ਦਾ ਕੋਈ ਸੁਰਾਗ ਮਿਲੇ, ਉਹਨੂੰ ਸਰਕਾਰ ਵੱਲੋਂ ਦਿੱਤੇ ਗਏ ਟੋਲ ਫ੍ਰੀ ਨੰਬਰ ਤੇ ਦੱਸੋ। ਉਸ ਤੋਂ ਇਲਾਵਾ ਲਾਈਵ ਹੋ ਜਾਓ, ਡਰੋ ਨਾ। ਇਹ ਜਿਹੜੇ ਨਸ਼ਾ ਵੇਚਣ ਵਾਲੇ ਹੈਗੇ, ਜਿਹੜੇ ਨਸ਼ੇ ਦੇ ਵਪਾਰੀ ਏ, ਇਹ ਬੜੇ ਕਮਜ਼ੋਰ ਹੁੰਦੇ ਜੇ। ਇਹਨਾਂ ਦਾ ਅੱਗਾ ਜਿਹੜਾ ਹੁੰਦਾ ਹੈ ਸ਼ੇਰ ਦਾ ਹੁੰਦਾ, ਪਿੱਛਾ ਇਹਨਾਂ ਦਾ ਕੁੱਤੇ ਦਾ ਹੁੰਦਾ ਹੈ। ਕੁੱਤੇ ਦੀ ਦੁੰਬ ਵਾਂਗੂ ਪਿੱਛੇ ਭੱਜਦੇ ਜੇ। ਇਹਨਾਂ ਦਾ ਵਿਰੋਧ ਕਰੋ। ਜਦੋਂ ਤੁਸੀਂ ਇਹਨਾਂ ਦਾ ਕੁੱਤਿਆਂ ਦਾ, ਜਿਹੜੇ ਦੇਸ਼ ਵਿਰੋਧੀ ਲੋਕ ਨੇ, ਜਿਹੜੇ ਦੇਸ਼ ਨੂੰ ਚਿੱਟੇ ਦੀ ਚਾਦਰ ਲਪੇਟ ਰਹੇ ਨੇ, ਡਟ ਕੇ ਮੁਕਾਬਲਾ ਕਰੋਗੇ ਤੇ ਇਹ ਕੁੱਤੇ ਦੀ ਦੁੰਬ ਹਿਲਾ ਕੇ ਅੱਗੇ ਭੱਜਣਗੇ।
ਜੀ।
ਕਿਉਂਕਿ ਮੈਂ ਇਹਨਾਂ ਨੂੰ ਕੁੱਤਾ ਇਹੋ ਜਿਹਾ ਲਫ਼ਜ਼ ਪਤਾ ਕਿਉਂ ਬੋਲਦਾ ਵਾਂ? ਇਹ ਸਾਡੀ ਪੰਜਾਬ ਦੀ ਜਵਾਨੀ ਨੂੰ ਖਾਈ ਜਾ ਰਹੇ ਨੇ। ਸਾਡੇ ਕਈ ਬੱਚੇ ਪੰਜਾਬ ਦੇ, ਕਈ ਧੀਆਂ, ਕਈ ਭੈਣਾਂ ਇਸ ਨਸ਼ੇ ਦੀ ਚਪੇਟ 'ਚ ਆ ਕੇ ਆਪਣੇ ਜਾਨਾਂ ਗਵਾ ਚੁੱਕਿਆ। ਇਹਦੇ ਨਾਲ ਕੋਈ ਇੱਕ ਜੀਵ ਤੇ ਅਸਰ ਨਹੀਂ ਪੈਂਦਾ। ਜੇ ਇੱਕ ਪਰਿਵਾਰ ਦਾ ਕੋਈ ਮੁੰਡਾ ਜਾਂਦਾ ਹੈ ਤੇ ਉਹਦੀ ਵਾਈਫ, ਉਹਦੇ ਬੱਚੇ, ਉਹਦੇ ਮਾਂ ਪਿਓ ਵੀ ਨਾਲ ਹੀ ਮਰ ਜਾਂਦੇ ਆ। ਔਰ ਇਹ ਨਸ਼ਾ ਜਿਹੜਾ ਹੈਗਾ, ਪੰਜ ਗੁਣਾ ਇੱਕ ਪਰਿਵਾਰ ਦਾ ਨੁਕਸਾਨ ਕਰਦਾ ਪਿਆ ਹੈ। ਮੈਂ ਜਿਹੜੇ ਵੀ ਲੀਡਰ ਸਾਹਿਬਾਨ ਰੂਲਿੰਗ ਪਾਰਟੀ ਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਆਪਣੇ ਹਲਕਿਆਂ 'ਚ ਜਿਹੜੇ ਨਸ਼ੇ ਦੇ ਵਪਾਰੀ ਏ, ਉਹਨਾਂ ਦੀ ਇਨਫੋਰਮੇਸ਼ਨ ਪੁਲਿਸ ਕਮਿਸ਼ਨਰ ਨੂੰ ਦੇਵੋ, ਪੁਲਿਸ ਕਮਿਸ਼ਨਰ ਨਾਲ ਮੀਟਿੰਗ ਕਰੋ। ਤੁਸੀਂ ਹਾਲੇ 0% ਕੰਮ ਕਰ ਰਹੇ ਹੋ, 0% ਕੰਮ ਹੋ ਰਿਹਾ ਹੈ। ਅੰਮ੍ਰਿਤਸਰ ਦੇ ਹਰ ਹਲਕੇ 'ਚ ਚਿੱਟਾ ਪੂਰੇ ਜੋਬਨ ਨਾਲ ਵਿਕ ਰਿਹਾ ਜੇ। ਪੁਲਿਸ ਨੂੰ ਵੀ ਥੋੜ੍ਹਾ ਸੁਚੇਤ ਹੋਣਾ ਚਾਹੀਦਾ ਹੈ। ਪੁਲਿਸ ਕਮਿਸ਼ਨਰ ਮਾਨਯੋਗ ਗੁਰਪ੍ਰੀਤ ਸਿੰਘ ਭੁੱਲਰ ਜੀ, ਮੈਨੂੰ ਤੁਹਾਡੇ ਅੱਗੇ ਬੇਨਤੀ, ਤੁਸੀਂ ਬਹੁਤ ਕਾਮਯਾਬੀ ਹਾਸਲ ਕੀਤੀ ਹੈ, ਪਰ ਇੱਕ ਗੁਰੂ ਰਾਮਦਾਸ ਨਗਰੀ ਨੇ ਤੁਹਾਨੂੰ ਦੂਜੀ ਵਾਰ ਲਗਾਤਾਰ ਨਗਰੀ ਦੀ ਸੇਵਾ ਦਿੱਤੀ ਹੈ। ਤੁਹਾਨੂੰ ਮਤਲਬ ਭਾਗਾਂ ਵਾਲੇ ਹੋ ਤੁਸੀਂ, ਤੁਹਾਡੇ ਤੇ ਅੰਮ੍ਰਿਤਸਰ ਦੀ 25 ਲੱਖ ਜਨਤਾ ਜਿਹੜੀ ਤੁਹਾਡੇ ਤੇ ਹਰ ਵੇਲੇ ਨਿਗਾਹ ਟਿਕਾ ਕੇ ਬੈਠੀ ਹੈ ਕਿ ਸਾਡੇ ਬੱਚਿਆਂ ਨੂੰ ਬਚਾ ਲਓ, ਸਾਡੇ ਅੰਮ੍ਰਿਤਸਰ ਨੂੰ ਬਚਾ ਲਓ, ਸਾਡੇ ਪੰਜਾਬ ਨੂੰ ਬਚਾ ਲਓ। ਜਿਹੜੇ ਇਹ ਚਿੱਟੇ ਦੇ ਵਪਾਰੀ ਏ, ਇਹਨਾਂ ਨੂੰ ਥੋੜ੍ਹਾ ਜਿਹਾ ਖਦੇੜੋ, ਆਪਣੀ ਪੁਲਿਸ ਨੂੰ ਆਰਡਰ ਕਰੋ, ਆਪਣੇ ਐਸਐਸਪੀ ਨੂੰ ਆਰਡਰ ਕਰੋ, ਆਪਣੇ ਐਸਪੀ ਨੂੰ ਕਰੋ, ਡੀਐਸਪੀ ਨੂੰ ਕਰੋ ਔਰ ਐਸਐਚਓ ਨੂੰ। ਪਰ ਮੇਰੇ ਧਿਆਨ 'ਚ ਜੋ ਇਨਫੋਰਮੇਸ਼ਨ ਆਈ ਹੈ, ਮੈਂ ਤੁਹਾਨੂੰ WhatsApp ਤੇ ਕਰ ਦਾਂਗਾ। ਹਾਲੇ ਆਟੇ ਨੂਨ ਦੇ ਮੁਤਾਬਕ ਕੰਮ ਹੋ ਰਿਹਾ ਜੇ। ਦੇਖੋ, ਮੈਂ ਸੱਚ ਬੋਲਾਂ ਜੇ, ਮੈਂ ਸੱਚ ਦੀ ਕਿਤਾਬ ਜੇ। ਮੈਨੂੰ ਇਹਦੇ ਕਈ ਸੰਤਾਪ ਝੱਲਣੇ ਪਏ ਜੇ। ਮੇਰੇ ਤੇ ਵੀ ਪ੍ਰਸ਼ਾਸਨ ਨੇ ਕਈ ਗਲਤ ਪਰਚੇ ਕੀਤੇ ਜੇ, ਨਜਾਇਜ਼ ਪਰਚੇ ਕੀਤੇ ਜੇ, ਸਿਰਫ ਮੈਨੂੰ ਸੱਚ ਬੋਲਣ ਦੀ ਸਜ਼ਾ ਮਿਲਦੀ ਜੇ। ਪਰ ਮੇਰੇ ਜਿੰਨਾ ਚਿਰ ਤੱਕ ਸਵਾਸ ਹੈ, ਮੈਂ ਸੱਚ ਦਾ ਸਾਥ ਦੇਵਾਂਗਾ, ਕਿਉਂਕਿ ਕਈ ਮਤਲਬ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਏ, ਉਹ ਮਾਫੀਆ ਦੇ ਭਾਈਵਾਲ ਜੇ। ਇਹਨਾਂ ਨੂੰ ਨਕੇਲ ਪਾ ਲਓ, ਜਨਤਾ ਤੁਹਾਨੂੰ ਬੜੀਆਂ ਅਸੀਸਾਂ ਦੇਗੀ।
ਬਹੁਤ ਬਹੁਤ ਧੰਨਵਾਦ ਸਹਿਗਲ ਜੀ। ਬਾਕੀ ਬਣੇ ਰਹੋ News16today ਦੇ ਨਾਲ।